ਸੈਂਡਵਿਚਾਂ ਦੀ ਤਿਆਰੀ ਹੋ ਰਹੀ ਹੈ। ਗ੍ਰੀਨ ਵੈਜੀਟੇਬਲਸ ਹੈਲਪ ਵੀ ਕਰਨੀ ਤੁਸੀਂ। ਸਾਰੀਆਂ ਚੀਜ਼ਾਂ ਮਨਰੂਪ ਦੇ ਪਸੰਦ ਦੀਆਂ ਨਾ। ਉੱਦਾਂ ਸਬਜ਼ੀਆਂ ਨਹੀਂ ਪਸੰਦ ਸੈਂਡਵਿਚਾਂ 'ਚ ਸਭ ਕੁਝ ਲੰਘ ਜਾਂਦਾ ਨਾ।
ਯੈਸ।
ਮੈਂ ਕਿਹਾ ਸਵੀਟ ਕੋਰਨ ਨੂੰ ਉਹ ਉਹਦੀ ਪਾ ਲਈਏ ਕਿ ਥੋੜੇ ਜਿਹੇ ਬੋਇਲ ਕਰਕੇ ਪਾ ਦਈਏ?
ਪਤਾ ਨਹੀਂ ਵਾਲੇ ਹੁੰਦੇ ਕਿ ਉਦਾਂ ਹੁੰਦੇ ਆ?
ਮੇਰੇ ਖਿਆਲ ਨਾਲ ਤਾਂ ਉਦਾਂ ਹੀ ਹੁੰਦੇ ਆ। ਪਰ ਉਦਾਂ ਮੈਂ ਕਹਿੰਦੀ ਥੋੜੇ ਜਿਹੇ ਕਰ ਦਿੰਦੇ ਆ ਨਾ।
ਬੋਇਲ ਕਰ ਲਓ।
ਹਨਾ?
ਯਾ।
ਉਹ ਵੀ ਲਿਆਂਦੇ ਆ।
ਹਾਂ। ਸਾਡੀ ਨੂੰ ਲੈ ਕੇ ਗਿਆ ਤੂੰ।
ਕੁਛ ਨਹੀਂ ਹੁੰਦਾ ਮੈਂ ਤਾਂ ਅੱਗੇ ਤੋਂ ਲੈ ਜਾ ਕਰੂੰਗੀ ਠੀਕ ਆ
ਉਹਨੂੰ ਹੁਣ ਕਿੰਨਾ ਚਿਰ ਗੁੱਸੇ ਰਹਿਣਾ ਪੈਣਾ ਆ।
ਚਲ ਆ ਜਾ
ਹੁਣ ਉਹਨੇ ਬੋਲਣਾ ਨਹੀਂ ਕਿਸੇ ਨਾਲ ਵੀ।
ਭਾਜੀ।
ਹਾਂਜੀ ਉਹ ਜਗਾਉ ਜਾ
ਇੱਧਰ ਹੁਣ। ਬੰਦ ਗੋਭੀ। ਇਹ ਸਹੀ ਨਹੀਂ ਲੱਗਾ ਜੀ ਲੋਕ। ਸ਼ਿਮਲਾ ਮਿਰਚਾਂ ਗਾਜਰਾਂ ਇੱਧਰ ਬ੍ਰੈਡ।
ਬ੍ਰੈਡ ਬ੍ਰੈਡ ਕਰੀਮ
ਹਾਂ। ਹਲਵਾਈ ਸਾਰੇ ਲੱਗੇ ਜੋਰਾਂ ਸ਼ੋਰਾਂ ਤੇ।
ਜ਼ਿਆਦਾ ਪੈਣੀਆਂ ਚਾਹੀਦੀਆਂ ਥੋੜੀ ਹੁੰਦੀ
ਮਸ਼ੀਨ ਛੋਟੀ ਆ ਜੀ।
ਕੁਝ ਵੀ ਮਿਲ ਜਾਣਾ ਖੋਲ ਜਾਣਾ
ਇੱਥੇ ਹੁਣ ਸੈਂਡਵਿਚ ਬਣਾਉਣ ਲੱਗੇ
ਸਾਰੀਆਂ ਸਬਜ਼ੀਆਂ ਮੈਂ ਤਾਂ ਮਿਕਸ ਕਰ ਲਈਆਂ। ਸਵੀਟ ਕੋਰਨ ਵੀ ਪਾ ਲਏ। ਹਾਂ। ਹੁਣ ਇਹਨਾਂ ਦੇ ਸੈਂਡਵਿਚ ਭਰਾਂਗੇ।
ਇੱਥੇ ਤਾਈ ਆ ਦਾਦੀ
ਥੱਲੇ ਇਹਦੇ ਵੱਲ ਘੁਮਾ। ਤਾਜ਼ਾ ਨਹੀਂ ਖੁੱਲਦਾ ਢੱਕਣ।
ਹੂੰ
ਤਾਂ ਪਾਪਾ ਜੀ ਖੋਲੋ ਨਾ ਫਿਰ।
ਮੈਂ ਕੁਛ ਦੇਖ
ਖੋਲੋ ਖੋਲੋ
ਖੁੱਲ ਜਾਣਾ ਖੁੱਲ ਜਾਣਾ।
ਮੈਂ ਤਾਂ ਗ੍ਰੀਨ ਸਭ ਹਮ।
ਖੁੱਲ ਗਿਆ।
ਅੱਖ ਚ ਪਿਆ
ਹੈ?
ਲੱਗੀ ਮੇਰੀ ਅੱਖ 'ਚ।
ਕੀ ਲੱਗਾ ਢੱਕਣ?
ਸਿੱਧਾ ਵੱਜਾ ਉਹਦੀ ਉਹ ਨੁੱਕਰ ਜਿਹੀ।
ਵੀਡੀਓ ਬਣਦੀ ਆ
ਬੰਦ ਕਰ ਦੇ। ਆ ਇਹਦੇ ਵਿੱਚ ਪਾ ਦੋ।
ਗੇਟ ਦੇ ਵਿੱਚ ਵੱਜਿਆ ਹੋਵੇ। ਕੁਝ ਵੀ ਨਹੀਂ ਮੈਂ ਵੀ ਕਰਦਾ
ਓਏ ਨਹੀਂ ਯਾਰ ਹਾਲੇ।
ਵੀ ਸੈਸੋ ਦੀਦੀ ਉਹ ਮੈਨੂੰ ਫੜਾ ਦੋ
ਲਬੂ ਆਪ ਝੰਡਾ ਲਾਉਣ ਡਿਆ ਵੇ ਮੂਰੇ
ਹੋਰ ਭਾਜੀ ਚੱਲੀਏ ਭਾਜੀ?
ਦੇਖੋ ਮੈਂ ਤਾਂ ਆਪ ਮੈਂ ਤਾਂ ਆਪ ਕੋਲ ਕਿੰਨਾ ਜ਼ੋਰ ਲੱਗਾ ਸੌਸਾਂ ਪਾਉਣ ਤੇ।
ਮੈਂ ਤਾਬ ਨੂੰ ਨਹੀਂ ਲੈ ਕੇ ਜਾਣਾ ਨਾ ਭਾਜੀ।
ਨਹੀਂ।
ਆ ਫੜ ਲਾ
ਇਹਨੂੰ ਤਾਂ ਖਾਣਾ।
ਉਹ ਨਿਆਣੇ ਆ ਨਾ ਸੰਗਣ ਦੇ ਆ।
ਨਹੀਂ ਖਾਣਾ।
ਰੂਪ ਨੇ ਨੀ ਜਾਣਾ
ਨਹੀਂ
ਨਹੀਂ ਰੂਪ ਜਾ ਆਈ ਆ।
ਵੱਡਿਆਂ ਨੇ ਵੀ ਤਾਂ ਸੋਣਾ ਹੀ ਆ
ਰੂਪ ਜਾ ਆਈ ਆ ਹੁਣ ਨਹੀਂ ਖਾਣਾ।
ਨਹੀਂ ਨਹੀਂ ਇਹਨੂੰ ਨਹੀਂ ਫੜਨਾ।
ਰੂਪ ਦਾ ਟ੍ਰਿਪ ਗਿਆ ਸੀਗਾ ਇਹ ਜਾ ਜੀ ਆ ਸੀ ਜਾਣਾ।
ਰੂਪ ਨੂੰ ਇੱਥੇ ਰਹਿ ਲਾ
ਉਹੀ ਸਭ ਤੋਂ ਪਹਿਲਾਂ ਪੁੱਛਦੀ ਵੀ ਕਿੰਨੇ ਵਜੇ ਜਾਣਾ।
ਹੈਂ
ਘਰ ਨੂੰ।
ਉਹ ਚ ਫੜੀ ਰਾਮਵੀਰ ਤੋਂ।
ਓਏ ਲਿਆ ਫੜਾ ਤੂੰ ਮਾਮਾ ਕਿੰਨਾ ਹੀ ਟਾਈਮ ਲਾਤਾ।
ਉੱਥੇ ਨੂੰ ਨਹੀਂ।
ਤੁਸੀਂ ਫੜ ਲਓ
ਲਿਆ ਦੇ ਦਾ
ਲੋ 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 ਲੋ
ਇਹਨਾਂ ਨੂੰ ਪਿਆਰ ਜਾਣਾ ਚੱਕ ਕੇ ਰੱਖ ਪੈਕ ਕਰ ਲਿਆ।
ਮੈਨੂੰ ਲੱਗਦਾ ਉਧਰਲਾ ਤੇ ਲਿਫਾਫਾ ਜ਼ਿਆਦਾ ਨਹੀਂ ਭਰ ਗਿਆ।
ਕਿੱਧਰ ਲਾ
ਜਿਹੜੇ ਵੇਸਟੇਜ ਵਾਲਾ।
ਇੱਥੇ ਰਹਿਣ ਦੋ ਹਜੇ ਲਾਉਣਾ ਇਹਦੇ
ਬਾਅਦ ਇਦਾਂ ਹੀ ਚਾਹ ਨਾ ਬਣਨੇ ਦੋ
ਲਾਉਣੇ ਪੈਣੇ ਆ ਹੁਣ।
ਇੱਥੇ ਰੱਖ ਦੋ ਨਾ ਇੱਥੇ
ਦੋ।
ਸਹੀ ਇਹ ਪਤਾ ਕਈ ਤਰੀ ਇਹਨਾਂ ਦਾ ਵੀ ਉਹ ਬੇਸਨ ਚ ਲਾ ਕੇ ਤਾਂ
ਥੱਲੇ।
ਇਹ ਇਹ ਵੀ ਬਣ ਸਕਦੇ ਆ।
ਉਹਦਾ ਫਿੰਗਰ ਜਿਹੇ ਵੀ ਬਣਦੇ ਆ।
ਨਹੀਂ ਬਣਾਏ ਅੱਗੇ ਉਹਨਾਂ ਨੇ ਬਣਾਏ ਸੀ।
ਇਹਨਾਂ ਦੇ।
ਹੁਣ ਮੰਮੀ ਨੇ ਚਾਰ ਦਿਨ ਇਹੀ ਬਣਾ ਬਣਾ ਕੇ ਸਾਨੂੰ ਖਿਲਾਉਣੇ ਆ।
ਸਾਨੂੰ ਆਂਟੀ ਖਿਲਾਏ ਨਹੀਂ ਆ ਬਣਾ ਕੇ।
ਹੁਣ ਕੱਲ ਤੁਹਾਡੀ ਵਾਰੀ।
ਨਹੀਂ ਦਲੇਈ ਵੀ ਆ ਸੱਚੀ
ਸਮਾਨ
ਬਣਾਏ ਲਿਫਾਫਾ ਆਪਣੇ ਕੋਲ ਹੀ ਆ।
ਅੱਛਾ ਫਿਰ ਆਂਟੀ ਕਿੱਦਾਂ ਕਦੇ ਹੁੰਦੇ ਆ?
ਕਿੱਥੇ ਰੱਖਣੇ ਨੇ ਇੱਥੇ ਰੱਖ
ਹੈਂ? ਕਿੰਨਾ ਇਹਨਾਂ ਦੇ ਵੇਲ ਵੜ ਕੇ ਇਦਾਂ ਜਿੱਦਾਂ
ਰੂਪ ਧਿਆਨ ਨਾਲ ਦੋਨਾਂ
ਆ ਫੜ ਵੀਰ ਜੀ।
ਓਹੋ ਬਣਾਇਆ
ਕਹਿੰਦੇ ਨੇ ਪਕੌੜੇ ਆ ਦੂਜੇ ਬ੍ਰੈਡ ਵਾਲੇ ਇਹਨਾਂ ਦੇ ਵੇਲ ਵੜ ਵਿੱਚ ਸਿੱਟੀ ਗਏ।
ਅੱਛਾ ਅੱਛਾ ਠੀਕ ਹੈ ਉਹ ਅੱਛਾ ਅੱਛਾ।
ਚਾਚਾ ਜੀ ਸਾਨੂੰ ਵੀ ਕੋਈ ਦੇ ਦੋ ਆਪਾਂ
ਪਤਾ ਬਵਾਸੀਆਂ ਆਉਣ ਲੱਗ ਪਈਆਂ ਓਹੋ।
ਓਹੋ ਹੁਣ ਹੀ ਨੀਂਦ ਆ ਗਈ।
ਹੁਣ ਨਹੀਂ ਖਾਣੇ?
ਮੈਨੂੰ ਲੱਗਦਾ ਹੈ ਵਾ ਤੁਹਾਡੇ ਨਾ ਹੱਥ ਹੋ ਜਾਣੇ ਆ ਸਮਾਨ ਤੋੜ ਦੇਣਾ।
ਹੁਣ ਨਹੀਂ ਕਰਨੀ ਪਾਸ ਨਹੀਂ।
ਉਹ ਦੇਖੋ ਅਜੇ ਉਹ ਬ੍ਰੈਡ ਕਿੰਨੇ ਪਏ।
ਚਾਚਾ ਜੀ ਤੂੰ
ਸਮਾਨ।
ਤਵਾ ਲਫਾ
ਉੱਪਰ ਕਿੰਨਾ ਗਿਆ?
ਪ੍ਰੋਸੀਜਰ ਕਾਫੀ ਲੰਬਾ ਹੋ ਜਾਂਦਾ ਨਾ।
ਇੱਕ ਇੱਕ ਸੌਸ ਦਾ ਪੈਕਟ ਖੋਲ ਦੋ।
ਮਹਿਤਾਬ ਜੀ ਸੌਸ ਪਾ ਰਹੇ ਆ।
ਹਾਂਜੀ। ਮੈਂ ਤਾਂ ਆਪਣੀ ਕੋਟੀ ਵੀ ਲਾ ਲਈ।
ਗਰਮੀ ਲੱਗਣ ਲੱਗ ਪਈ।
ਉਹ ਫਿਰ ਵੀ ਦੁਖਣ ਦਿਆ।
ਸੌਂ ਜਾਓ ਤੁਸੀਂ ਸਵੇਰ ਨੂੰ ਫੇਰ ਉੱਠਣਾ ਆਪਾਂ।
ਜਲਦੀ ਕਿੱਥੇ ਅਸੀਂ ਤਾਂ ਕਰਨ ਜਾਣਾ।
ਹਾਂ ਫਤਿਹਗੜ੍ਹ
ਕੱਲ ਨੂੰ ਅਜੇ ਜਾਣਾ ਆ।
ਮੈਂ ਕਿਹਾ ਚਾਹ ਲੈ ਕੇ।
ਟੀ ਬ੍ਰੇਕ ਹੋ ਗਈ ਆ।
ਹਾਂਜੀ। ਲਓ।
ਲੱਭੂ ਨੇ ਕਹਾ ਤੂੰ ਕਾਹਤੋਂ ਨਹੀਂ ਪੀਣੀ?
ਹੈਲੋ।
ਤੁਸੀਂ ਕਾਹਤੋਂ ਨਹੀਂ ਪੀਣੀ ਦੋਨਾਂ ਨੇ?
ਸਾਨੂੰ ਬੰਦ ਵਾ।
ਬੰਦ ਆ?
ਹੂੰ।
ਜਾਂ ਫਿਰ ਤੁਸੀਂ ਸੈਂਡਵਿਚ ਵੀ ਨਹੀਂ ਖਾਣੇ।
ਪੰਜ ਕੁ ਮਿੰਟ ਲਈ।
ਅੰਮਾ।
ਆ ਲਓ ਫੜੋ।
ਕੋਈ ਨਹੀਂ ਰੱਖ ਦੋ ਇੱਥੇ ਕੋਈ ਗੱਲ ਨੀ।
ਠੰਡੀ ਹੋ ਜਾਣੀ ਆ ਗਰਮ ਗਰਮ ਪੀਂਦਾ।